ਤੇ ਕਿਸੇ ਨੂੰ ਕੋਈ ਨਾਰਾਜ਼ਗੀ ਨਾ ਹੋਵੇ ਮੇਰੇ ਨਾਲ।
ਜੀ।
ਸਾਰੇ ਆਪਾਂ ਖੁਸ਼ੀ ਖੁਸ਼ੀ ਜਿਹੜੇ ਹੈਗੇ ਵਿਦਾ।
ਚਲੋ, ਬਾਕੀ ਅਸੀਂ ਤੁਹਾਡੇ ਮੁਲਾਜ਼ਮਾਂ ਨਾਲ ਕਰ ਲੈਂਦੇ ਹਾਂ।
Thank you ਜੀ।
Thank you.
ਮੈਂ ਸੌਰੀ, ਥੋੜਾ ਜਿਹਾ ਮੈਨੂੰ ਕਾਹਲੀ ਹੈਗੀ ਹੈ।
ਤੇ ਸਿਰਫ ਤਿੰਨ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ। ਇੱਕ ਸਾਡੇ ਜਿਹੜਾ ਨਸ਼ੇ ਵਾਲੀ ਗੱਲ ਤੇ ਤਾਂ ਤਕਰੀਬਨ ਸਾਰੀ ਪਿੰਡ ਦੀ ਕਰੀਮ ਬੈਠੀ ਆ, ਸਾਡੀ ਇਨੋਵੇਟਿਵ ਕਮੇਟੀ ਆ, ਪਿੰਡ ਦੇ ਪਤਵੰਤੇ ਆ।
ਬਿਲਕੁਲ ਠੀਕ ਜੀ। ਜੀ
ਸਾਡੇ ਵੱਲੋਂ ਕਲੀਅਰ ਕੱਟ ਗੱਲ ਹੈ ਵੀ ਸਾਡੇ ਜਿਹੜੇ 13 ਐਮਸੀ ਆ, ਉਹ ਤਾਂ ਕੋਈ ਕਿਸੇ ਦੇ ਮਗਰ ਕੋਈ ਜਾਣਗੇ ਨਾ।
ਜੀ, ਆ ਜਾਓ ਸਰ, ਆ ਜਾਓ, ਆ ਜਾਓ ਸਰ, ਆ ਜਾਓ, ਆ ਜਾਓ ਜੀ।
ਇਹ ਸਭ ਅੱਜ ਲਾਗੇ ਆ ਜਾਓ, ਲਾਗੇ ਆ ਜਾਓ। ਤੇ ਉਹ ਜਾਣਗੇ ਨਹੀਂ, ਅਸੀਂ ਉਹਦੇ ਸੰਬੰਧ ਵਿੱਚ ਵੀ ਸਾਰਾ ਕਰਾਂਗੇ। ਸਾਡੇ ਵੱਲੋਂ ਪੂਰਨ ਸਹਿਯੋਗ ਮਿਲੂਗਾ ਇਸ ਗੱਲ ਤੇ, ਤੇ ਜਿੱਥੇ ਵੀ ਤੁਹਾਨੂੰ ਕਿਤੇ ਸਾਨੂੰ ਲੱਗਦਾ ਅਸੀਂ ਤੁਹਾਡੇ ਕੰਮ ਆਵਾਂਗੇ ਤੇ ਤੁਸੀਂ ਆਪਣਾ ਵਰਕ ਕਰਦੇ ਰਹੋ।
ਠੀਕ ਹੈ ਸਰ ਜੀ, ਬਿਲਕੁਲ ਠੀਕ ਸਰ, ਬਿਲਕੁਲ।
ਦੂਸਰਾ ਇੱਕ ਸਾਡੇ ਲੁੱਟ ਖੋਹ ਦੇ ਮਸਲੇ ਵਿੱਚ NRI Nirmal Singh ਦਾ ਪਰਚਾ ਦਰਜ ਆ, ਤੇ ਉਹਦੇ ਸੰਬੰਧ ਦੇ ਵਿੱਚ ਤੁਸੀਂ ਬਾਈ ਨੇਮ ਪਰਚਾ ਦੇ ਚੁੱਕੇ ਤੁਹਾਡੇ ਆਉਣ ਤੋਂ ਪਹਿਲਾਂ, ਤੇ ਉਹਦੇ ਸਾਨੂੰ ਜਿੰਨੀ ਕੁ ਇਨਫੋਰਮੇਸ਼ਨ ਆ ਵੀ ਬੰਦੇ ਭੱਜੇ ਹੋਏ ਉਹ ਹਿਮਾਚਲ 'ਚ ਆ।
Thank ਜੀ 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 ਜੀ।
ਤੇ ਦੂਸਰਾ ਇੱਕ ਸਾਡੇ ਪੱਤੀ ਭੱਟੀ ਦੇ ਵਿੱਚ ਇੱਕ ਦਿਨ ਲੁੱਟ ਹੋਈ ਹੈ। ਤਿੰਨ ਮਸਲੇ ਤੁਸੀਂ ਮਤਲਬ।
ਜਿਹੜੇ ਵੀ ਨਸ਼ੇ ਦਾ ਇੱਥੇ ਵਪਾਰ ਕਰਦੇ ਆ ਜਾਂ ਨਸ਼ਾ ਵੇਚਦੇ ਆ, ਸਾਡੀ ਫਸਟ ਪ੍ਰਾਇਓਰਟੀ ਜਿਹੜੀ ਹੈਗੀ ਆ ਵੀ ਉਹਨਾਂ ਨੂੰ ਜਿਹੜਾ ਕਾਨੂੰਨ ਮੁਤਾਬਕ ਸਜ਼ਾ ਦੇ ਕੇ ਤੇ ਉਹਨਾਂ ਨੂੰ ਜਿਹੜਾ ਹੈਗਾ ਸਲਾਖਾਂ ਦੇ ਪਿੱਛੇ ਭੇਜਣਾ। ਤੇ ਮੈਂ ਇਸ ਨਸ਼ੇ ਖਿਲਾਫ ਜੰਗ ਦੇ ਵਿੱਚ ਜਿਹੜਾ ਤੁਹਾਡਾ ਸਹਿਯੋਗ ਚਾਹੁੰਦਾ ਜੀ, ਕਿਉਂਕਿ ਮੈਂ ਜਿੱਦਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਮੈਂ ਇਸ ਏਰੀਏ ਤੋਂ ਨਾ ਵਾਕਫ ਹਾਂ, ਮੈਨੂੰ ਹਾਲੇ ਪਤਾ ਨਹੀਂ ਹੈ, ਬਟ ਹੌਲੀ ਹੌਲੀ ਮੈਨੂੰ ਜਿੱਦਾਂ ਪਤਾ ਲੱਗ ਰਿਹਾ। ਅਸੀਂ ਅੱਗੇ ਵੀ ਇਸ ਦਿਨ ਜਿਹੜਾ ਹੈਗਾ ਅਸੀਂ ਦੋ ਤਿੰਨ ਜਿਹੜੇ ਸਮਗਲਰ ਸੀਗੇ ਰਿਨਾਊਂਡ, ਜਿਨ੍ਹਾਂ ਦਾ ਨਾਮ ਕਾਫੀ ਸੀਗਾ, ਉਹ ਬੁੱਕ ਕੀਤੇ ਹੈਗੇ। ਅੱਜ ਵੀ ਸਾਡੀ ਮੁਹਿੰਮ ਚੱਲ ਰਹੀ ਹੈ। ਦੋ ਤਿੰਨ ਬੰਦੇ ਜਿਹੜੇ ਹੈਗੇ ਆ ਜਿਹੜੇ ਮੇਨ ਚੱਲ ਰਹੇ, ਜਿਨ੍ਹਾਂ ਦਾ ਨਾਮ ਕਾਫੀ ਹੈਗਾ, ਤੇ ਸਾਡੀ ਕੋਸ਼ਿਸ਼ ਹੈਗੀ ਆ ਵੀ ਉਹਨਾਂ ਨੂੰ ਕਾਬੂ ਕਰਕੇ, ਉਹਨਾਂ ਤੋਂ ਰਿਕਵਰੀ ਕਰਕੇ, ਉਹਨਾਂ ਨੂੰ ਜਿਹੜਾ ਹੈਗਾ ਤੇ ਪਰਚਾ ਕੱਟ ਕੇ ਕਾਨੂੰਨ ਮੁਤਾਬਕ ਜਿਹੜੀ ਕਾਰਵਾਈ ਕੀਤੀ ਜਾਵੇ। ਸੋ ਅੱਜ ਵੀ ਜਿਹੜਾ ਹੈਗਾ ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਬਟ ਅਨਫੋਰਚੂਨੇਟਲੀ ਮੈਨੂੰ ਜਾਣਾ ਪੈਣਾ। ਮੈਂ ਤੁਹਾਡੇ ਤੋਂ ਸਮਾਂ ਜਿਹੜਾ ਹੈਗਾ ਮੈਂ ਤੁਹਾਨੂੰ ਘੱਟ ਦੇ ਪਾਊਂਗਾ, ਪਰ ਫਿਰ ਵੀ ਮੈਂ ਤੁਹਾਡੇ ਵਾਸਤੇ ਹਰ ਟਾਈਮ ਹਾਜ਼ਰ ਹਾਂ। ਇੱਕ ਮੈਂ ਆਪਣੀ ਜੌਬ ਦੇ ਤਜਰਬੇ ਦੇ ਵਿੱਚੋਂ ਮੈਂ ਇੱਕ ਚੀਜ਼ ਦੇਖਿਆ ਵੀ ਸਾਡੇ ਕਈ ਵਾਰੀ ਹੁੰਦਾ ਕੋਈ ਨਵਾਂ ਹੁੰਦਾ, ਕਿਸੇ ਦਾ ਤਜਰਬਾ ਘੱਟ ਹੁੰਦਾ। ਜੇ ਬੰਦਾ ਸਾਨੂੰ ਕੋਈ ਇਨਫੋਰਮੇਸ਼ਨ ਦਿੰਦਾ ਕਿਸੇ ਨਸ਼ੇ ਵਾਲੇ ਦੇ ਖਿਲਾਫ, ਤਾਂ ਉਹ ਕਈ ਵਾਰੀ ਉਹ ਨਾਮ ਜਿਹੜਾ ਹੈਗਾ ਅਗਲੇ ਤੱਕ ਪਹੁੰਚ ਜਾਂਦਾ, ਜਾਂ ਕੋਈ ਜਾਣ ਬੁੱਝ ਕੇ ਵੀ ਦੱਸ ਦਿੰਦੇ ਹੋਣਗੇ, ਹੋ ਸਕਦਾ ਇੱਦਾਂ ਦੇ ਵੀ ਹੈਗੇ ਆ, ਹੋ ਸਕਦੇ। ਬਟ ਸਾਡੀ ਜਿੰਨਾ ਕੁ ਮੇਰੀ ਸਰਵਿਸ ਹੋ ਗਈ ਹੈ, ਮੈਂ ਆਪਦੀ ਸਰਵਿਸ ਦੇ ਦੌਰਾਨ ਇੱਕ ਚੀਜ਼ ਦਾ ਮੈਂ ਬੜੇ ਪ੍ਰਾਊਡ ਨਾਲ ਕਹਿ ਸਕਦਾ ਵੀ ਜੇ ਮੈਨੂੰ ਕਿਸੇ ਨੇ ਕੋਈ ਇਨਫੋਰਮੇਸ਼ਨ ਦਿੱਤੀ ਹੈ, ਅੱਜ ਤਾਈਂ ਕਿਸੇ ਕਦੇ ਬੰਦੇ ਦਾ ਕਿਸੇ ਦਾ ਕੋਈ ਨਾਂ ਨਹੀਂ ਮੈਨੂੰ ਪਤਾ ਲੱਗਾ ਵੀ ਕਿ ਇਹਨੇ ਦੱਸਿਆ ਜਾਂ ਨਹੀਂ ਦੱਸਿਆ। ਅਸੀਂ ਉਹਨੂੰ ਆਪਦੇ ਲੈਵਲ ਤੇ ਹੀ ਕਰਕੇ, ਮੈਚੁਰ ਕਰਕੇ ਤੇ ਕਰਦੇ ਹਾਂ, ਆਪਦੇ ਲੈਵਲ ਤੇ ਮੈਚੁਰ ਕਰਕੇ ਜਿਹੜੀ ਹੈਗੀ ਹੈ ਪ੍ਰੋਸੀਡਿੰਗ ਕਰਦੇ ਹਾਂ। ਕਦੇ ਅੱਜ ਤਾਈਂ ਇਸ ਤਰ੍ਹਾਂ ਨਹੀਂ ਹੋਇਆ ਵੀ ਕਿਸੇ ਮੋਹਤਬਰ ਸੱਜਣ ਨੇ, ਕਿਸੇ ਚੰਗੇ ਇਨਸਾਨ ਨੇ ਕੋਈ ਸਾਨੂੰ ਸੂਚਨਾ ਦਿੱਤੀ ਹੋਵੇ ਤੇ ਅਸੀਂ ਉਹਨਾਂ ਨੂੰ ਦੱਸਤਾ ਹੋਵੇ।
ਜਿਹੜੀ ਮੇਰੇ ਵਾਲੀ ਟੀਮ ਹੈਗੀ ਆ, ਅਸੀਂ ਖਾਸ ਕਰਕੇ ਅਸੀਂ ਤੇ ਇਸ ਚੀਜ਼ ਦੇ ਉੱਤੇ ਬਿਲਕੁਲ ਨਹੀਂ ਕਰੀਦਾ। ਇੱਕ ਜਿਹੜੀ ਇਹ ਨਸ਼ਿਆਂ ਦੇ ਖਿਲਾਫ ਜਿੱਦਾਂ ਪੰਜਾਬ ਸਰਕਾਰ ਨੇ ਵੀ ਤਹੱਈਆ ਕੀਤਾ, ਇਹ ਕਾਫੀ ਜ਼ਿਆਦਾ ਸਖਤੀ ਦੇ ਨਾਲ ਵਰਕ ਕਰ ਰਹੀ ਹੈ। ਕਾਫੀ ਜ਼ਿਆਦਾ ਸਖਤੀ ਦੇ ਨਾਲ ਪੰਜਾਬ ਸਰਕਾਰ ਦਾ ਜਿਹੜਾ ਹੈਗਾ ਵਰਕ ਚੱਲ ਰਿਹਾ ਹੈਗਾ। ਤੋ ਅਸੀਂ ਵੀ ਉਹਦੇ ਵਿੱਚ ਇੱਕ ਅਦਨੇ ਸਿਪਾਹੀ ਹੋਣ ਦੇ ਨਾਲ ਜਿਹੜਾ ਹੈਗਾ ਰੋਲ ਅਦਾ ਕਰ ਰਹੇ ਹਾਂ। ਮੈਂ ਤੁਹਾਡੇ ਤੋਂ ਵੀ ਤੁਹਾਡਾ ਵੀ ਸਹਿਯੋਗ ਦੀ ਮੰਗ ਕਰਦਾ ਕਿ ਤੁਸੀਂ ਸਾਨੂੰ ਜਿਹੜਾ ਹੈਗਾ ਕਿਸੇ ਦੇ ਕੋਲ ਵੀ ਕੋਈ ਵੀ ਜਾਣਕਾਰੀ ਹੈਗੀ ਆ, ਫੋਨ ਤੇ ਦੱਸਣ ਵਾਲੀ ਆ ਫੋਨ ਤੇ ਦੱਸ ਦਿਓ, ਮਿਲ ਕੇ ਦੱਸਣ ਵਾਲੀ ਆ ਮਿਲ ਕੇ ਦੱਸ ਦਿਓ। ਪਰ ਮੈਂ ਤੁਹਾਨੂੰ ਇਸ ਚੀਜ਼ ਦੀ ਗਰੰਟੀ ਦਿੰਦਾ ਕਿ ਕਿਸੇ ਦਾ ਕੋਈ ਵੀ ਜਿਹੜਾ ਨਾਮ ਹੈਗਾ ਉਹ ਕਿਤੇ ਵੀ ਉਜਾਗਰ ਨਹੀਂ ਹੋਏਗਾ ਵੀ ਸਾਨੂੰ ਫਲਾਂ ਨੇ ਦੱਸਿਆ ਜਾਂ ਫਲਾਂ ਨੇ ਦੱਸਿਆ। ਮੁਲਾਜ਼ਮ ਵਗਦੇ ਪਾਣੀ ਆ। ਮੁੜ ਕੇ ਉੱਥੇ ਇਹ ਜਿਹੜੇ ਹੈਗੇ ਆ, ਇਹ ਥੋੜ੍ਹੀ ਬਦਮਾਸ਼ੀ ਵੀ ਕਰਦੇ, ਬਦਮਾਸ਼ੀ ਟਾਈਪ ਵੀ ਕਰਦੇ ਹੁੰਦੇ ਨਾ ਵੀ ਅਸੀਂ ਤਾਂ ਵੇਚਾਂਗੇ। ਜਿੱਦਾਂ ਕੱਲ੍ਹ ਪਰਸੋਂ ਵੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜਗਰਾਵਾਂ ਦੀ, ਉਹਦੇ ਵਿੱਚ ਐਸਐਸਪੀ ਸਾਹਿਬ ਜਗਰਾਵਾਂ ਨੇ ਜਿਹੜਾ ਹੈਗਾ ਐਡਾ ਵਧੀਆ ਰੋਲ ਵੀ ਇਮੀਡੀਏਟਲੀ ਪ੍ਰੋਮਪਟ ਐਕਸ਼ਨ ਲੈ ਕੇ ਜਿਹੜੇ ਸਾਰੇ ਹੈਗੇ, ਜਿਹੜੀ ਸਾਰੀ ਫੋਰਸ ਹੈਗੀ ਆ ਉਹਦਾ ਮੋਰਾਲ ਉੱਪਰ ਚੱਕਿਆ। ਜਿਹੜੇ ਬੰਦੇ ਨਸ਼ਿਆਂ ਦੇ ਖਿਲਾਫ ਲੜਾਈ ਵਿੱਢ ਕੇ ਬੈਠੇ ਆ, ਛੇੜ ਕੇ ਬੈਠੇ ਆ, ਉਹਨਾਂ ਨੂੰ ਵੀ ਇੱਕ ਹੌਸਲਾ ਮਿਲਿਆ ਕਿ ਨਹੀਂ, ਪੁਲਿਸ ਪ੍ਰਸ਼ਾਸਨ ਸਾਡੇ ਨਾਲ ਆ। ਤੇ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਵੀ ਮੈਂ ਤੇ ਮੇਰਾ ਸਟਾਫ ਸਾਰਾ ਜੋ ਵੀ ਜਿੱਦਾਂ ਵੀ ਹੈਗਾ ਅਸੀਂ ਤੁਹਾਡੇ ਨਾਲ ਆ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਸਾਡੇ ਜਿੱਦਾਂ ਕੋਈ ਸਬ ਡਿਵੀਜ਼ਨ ਲੈਵਲ ਤੇ ਜਾਂ ਜ਼ਿਲ੍ਹਾ ਲੈਵਲ ਤੇ ਆਪਰੇਸ਼ਨ ਚੱਲਦੇ ਆ, ਉਹਦੇ ਵਿੱਚ ਹੋ ਸਕਦਾ ਕੋਈ ਮਾੜੀ ਮੋਟੀ ਨਾਰਮਲ ਕੰਮ ਦੇ ਵਿੱਚ ਕੋਈ ਡਿਲੇ ਹੋ ਸਕਦੀ ਹੈ, ਪਰ ਇਹੋ ਜਿਹੇ ਕੰਮ ਦੇ ਵਿੱਚ ਜਾਂ ਸਾਡਾ ਕੋਈ ਇਹ ਕਹੀਏ ਵੀ ਅਸੀਂ ਉਹ ਡਿਲੇ ਨਹੀਂ ਪਾਉਂਦੇ, ਅਸੀਂ ਨਾਲ ਦੀ ਨਾਲ ਹੀ ਸਾਡਾ ਵੈਸੇ ਵੀ ਮੇਰਾ ਤਾਂ ਮੈਂ ਕੰਮ ਕੰਪਲੀਟ ਕਰਕੇ ਹੀ ਰੱਖਦਾ ਹੁੰਦਾ ਜੀ, ਅਪ ਟੂ ਡੇਟ ਹੀ। ਬਾਕੀ ਕੋਈ ਜਿਹੜਾ ਪਿਛਲਾ ਬੈਕਲੌਗ ਕਲੀਅਰ ਕਰਨ ਨੂੰ ਥੋੜ੍ਹਾ ਬਹੁਤਾ ਸਮਾਂ ਲੱਗ ਹੀ ਜਾਂਦਾ ਜੀ। ਤੇ ਜੋ ਵੀ ਸੀਗਾ ਜਿੱਦਾਂ ਵੀ ਹੈਗਾ, ਅਸੀਂ ਹਰ ਟਾਈਮ ਸਾਡਾ ਸਹਿਯੋਗ ਦਿਨ ਵੇਲੇ ਰਾਤ ਵੇਲੇ ਅਸੀਂ ਤੁਹਾਡੇ ਨਾਲ ਆ ਜੀ। ਤੇ ਮੈਂ ਇੱਕ ਵਾਰੀ ਤੁਹਾਨੂੰ ਫੇਰ ਬੇਨਤੀ ਕਰਦਾ ਵੀ ਤੁਸੀਂ ਵੀ ਸਾਡਾ ਜਿਹੜਾ ਹੈਗਾ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਹੈਗੀ ਆ, ਇਹਦੇ ਵਿੱਚ ਸਾਡਾ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਤਾਂ ਜੋ ਆਪਾਂ ਜਿਹੜਾ ਹੈਗਾ ਇਸ ਜਿਹੜੀ ਲੜਾਈ ਜਿਹੜੀ ਹੈਗੀ ਆ ਇਹਨੂੰ ਜਿੱਤ ਸਕੀਏ, ਪੰਜਾਬ ਦੀ ਜਵਾਨੀ ਨੂੰ ਬਚਾ ਸਕੀਏ ਤੇ ਸਾਡੇ ਜਿਹੜੇ ਸਰਕਾਰ ਦਾ, ਸੀਐਮ ਸਾਹਿਬ ਦਾ, ਡੀਜੀਪੀ ਸਾਹਿਬ ਦਾ, ਐਸਐਸਪੀ ਸਾਹਿਬ ਜਲੰਧਰ ਦਿਹਾਤੀਆਂ ਦਾ ਜਿਹੜਾ ਵੀ ਉਦੇਸ਼ ਹੈਗਾ ਵਾ ਉਹਨਾਂ ਨੂੰ ਪੂਰਾ ਕਰ ਸਕੀਏ ਤੇ ਪੂਰਾ ਕਰਕੇ ਤੇ ਜਿਹੜਾ ਹੈਗਾ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਰੰਗਲਾ ਪੰਜਾਬ ਬਣਾ ਸਕੀਏ। Thank you ਜੀ, ਧੰਨਵਾਦ ਜੀ। ਹਾਂ ਸਰ।
ਭੇਜ ਦਿਓ, ਭੇਜ ਦਿਓ, ਭੇਜ ਦਿਓ।
ਹਾਂਜੀ।
ਨਾਲ ਤਾਂ ਇੱਕ ਦੋ ਕੁ ਸਵਾਲ ਲੈ ਲਓ।
ਹੈਂ, ਮੈਂ ਹਾਂ
ਮੌਕਾ ਮਿਲਦਾ ਜੇ ਹੋਵੇ।
ਪਹਿਲੇ ਜਾਣੇ ਕਿਹੜੇ ਵਿੱਚ।
Thank you ਜੀ, ਧੰਨਵਾਦ ਜੀ ਬਹੁਤ ਬਹੁਤ ਸਾਰਿਆਂ ਦਾ। ਮੈਂ ਖੁਸ਼।
ਅੱਛਾ ਬਸ।
ਤੁਸੀਂ ਜਿੰਨਾ ਮੇਰਾ ਸਾਰਾ ਹੀ ਟੀਮ ਨੇ, ਬਿਲਗੇ ਦੀ ਟੀਮ ਨੇ ਸਤਿਕਾਰ ਕੀਤਾ, ਤੇ ਮੈਂ ਕੋਸ਼ਿਸ਼ ਕਰੂੰਗਾ ਵੀ ਜਿਹੜੀਆਂ ਆਸਾਂ ਉਮੀਦਾਂ ਤੁਹਾਨੂੰ ਪੁਲਿਸ ਡਿਪਾਰਟਮੈਂਟ ਤੋਂ ਹੈ ਜਾਂ ਮੇਰੇ ਤੋਂ ਹੈ, ਮੈਂ ਉਹਨਾਂ 'ਤੇ ਖਰਾ ਉਤਰ ਸਕਾਂ।
ਜੀ
ਤੇ ਮੈਂ ਕੋਸ਼ਿਸ਼ ਕਰੂੰਗਾ ਵੀ ਵਧੀਆ ਕੰਮ ਕਰਕੇ ਵੀ ਇੱਥੋਂ ਜਦੋਂ ਜਾਵਾਂ ਤੇ ਕਿਸੇ ਨੂੰ ਕੋਈ ਨਾਰਾਜ਼ਗੀ ਨਾ ਹੋਵੇ ਮੇਰੇ ਨਾਲ, ਸਾਰੇ ਆਪਾਂ ਖੁਸ਼ੀ ਖੁਸ਼ੀ ਜਿਹੜੇ ਹੈਗੇ ਵਿਦਾ ਹੋਵਾਂਗੇ।
ਜੀ ਜੀ, ਚਲੋ ਬਾਕੀ ਅਸੀਂ ਤੁਹਾਡੇ ਮੁਲਾਜ਼ਮਾਂ ਨਾਲ ਕਰ ਲੈਂਦੇ ਹਾਂ।
Thank you ਜੀ।
Thank you.
ਮੈਂ ਸੌਰੀ, ਥੋੜ੍ਹਾ ਜਿਹਾ ਮੈਨੂੰ ਕਾਹਲੀ ਹੈਗੀ ਹੈ।
ਤੇ ਸਿਰਫ ਤਿੰਨ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ। ਇੱਕ ਸਾਡੇ ਜਿਹੜਾ ਨਸ਼ੇ ਵਾਲੀ ਗੱਲ ਤੇ ਤਾਂ ਤਕਰੀਬਨ ਸਾਰੀ ਪਿੰਡ ਦੀ ਟੀਮ ਬੈਠੀ ਆ, ਸਾਡੀ ਇਨੋਵੇਟਿਵ ਕਮੇਟੀ ਆ, ਪਿੰਡ ਦੇ ਪਤਵੰਤੇ ਆ।
ਬਿਲਕੁਲ ਠੀਕ ਜੀ। ਜੀ
ਸਾਡੇ ਵੱਲੋਂ ਕਲੀਅਰ ਕੱਟ ਗੱਲ ਹੈ ਵੀ ਸਾਡੇ ਜਿਹੜੇ 13 MC ਉਹ ਤਾਂ ਕੋਈ ਕਿਸੇ ਦੇ ਮਗਰ ਕੋਈ ਜਾਣਗੇ ਨਾ ਪਹੁੰਚ ਇਹ ਸਭ ਅੱਜ ਲਾਗੇ ਆ ਜਾਓ, ਲਾਗੇ ਆ ਜਾਓ, ਤੇ ਉਹ ਜਾਣਗੇ ਨਹੀਂ, ਅਸੀਂ ਉਹਦੇ ਸੰਬੰਧ ਵਿੱਚ ਵੀ ਸਾਰਾ ਕਰਾਂਗੇ।
ਜੀ, ਆ ਜਾਓ ਸਰ, ਆ ਜਾਓ, ਆ ਜਾਓ ਸਰ, ਆ ਜਾਓ, ਆ ਜਾਓ ਜੀ। ਜੀ ਠੀਕ ਹੈ ਸਰ, ਬਿਲਕੁਲ ਠੀਕ ਸਰ,
ਸਾਡੇ ਵੱਲੋਂ ਪੂਰਨ ਸਹਿਯੋਗ ਮਿਲੂਗਾ ਇਸ ਗੱਲ ਤੇ, ਤੇ ਜਿੱਥੇ ਵੀ ਤੁਹਾਨੂੰ ਕਿਤੇ ਸਾਨੂੰ ਲੱਗਦਾ ਅਸੀਂ ਤੁਹਾਡੇ ਕੰਮ ਆਵਾਂਗੇ ਤੇ ਤੁਸੀਂ ਆਪਣਾ ਵਰਕ ਕਰਕੇ ਰੱਖੋ।
ਬਿਲਕੁਲ।
ਦੂਸਰਾ ਇੱਕ ਸਾਡੇ ਲੁੱਟ ਖੋਹ ਦੇ ਮਸਲੇ ਵਿੱਚ NRI Nirmal Singh ਦਾ ਪਰਚਾ ਦਰਜ ਆ, ਤੇ ਉਹਦੇ ਸੰਬੰਧ ਦੇ ਵਿੱਚ ਤੁਸੀਂ ਬਾਈ ਨੇਮ ਪਰਚਾ ਦੇ ਚੁੱਕੇ ਤੁਹਾਡੇ ਆਉਣ ਤੋਂ ਪਹਿਲਾਂ, ਤੇ ਉਹਦੇ ਸਾਨੂੰ ਜਿੰਨੀ ਕੁ ਇਨਫੋਰਮੇਸ਼ਨ ਆ ਵੀ ਬੰਦੇ ਭੱਜੇ ਹੋਏ ਉਹ ਹਿਮਾਚਲ 'ਚ ਆ।
Thank ਜੀ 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 ਜੀ।
ਤੇ ਦੂਸਰਾ ਇੱਕ ਸਾਡੇ ਪੱਤੀ ਭੱਟੀ ਦੇ ਵਿੱਚ ਇੱਕ ਦਿਨ ਲੁੱਟ ਹੋਈ ਹੈ। ਤਿੰਨ ਮਸਲੇ ਤੁਸੀਂ ਮਤਲਬ ਕਰੋ, ਬਾਕੀ ਅਸੀਂ ਤੁਹਾਡੇ ਨੋਟ ਕਰਵਾ ਰਹੇ
ਇਹ ਮੈਂ ਸਮਝ ਗਿਆ। ਮੈਂ ਤੁਹਾਨੂੰ ਵੈਸੇ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਕਿਰਪਾ ਮੇਰੇ ਤੇ, ਤੇ ਜਿੰਨੀਆਂ ਵੀ ਲੁੱਟ ਖੋਹ ਵਾਲੇ ਮਸਲੇ ਹੁੰਦੇ ਆ ਟਰੇਸ ਹੋ ਜਾਂਦੇ ਆ। ਉਹ ਬੈਠੇ ਪ੍ਰਧਾਨ ਜੀ, ਉਹਨਾਂ ਨੂੰ ਪੁੱਛ ਲਓ।
ਜੀ।
ਤੇ ਬਾਕੀ ਮਿਹਰ ਆ ਵਾਹਿਗੁਰੂ ਦੀ। ਤੇ ਟਾਈਮ ਜ਼ਰੂਰ ਲੱਗ ਜਾਂਦਾ, ਕਈ ਵਾਰ 10 ਦਿਨ ਵੀ ਲੱਗ ਜਾਂਦੇ ਆ, 15 ਦਿਨ ਵੀ ਲੱਗ ਜਾਂਦੇ, 20 ਦਿਨ ਵੀ ਲੱਗ ਜਾਂਦੇ ਆ, ਤੇ ਟਰੇਸ ਹੋ ਜਾਂਦਾ। ਸਾਡੀ ਟੀਮ ਹੈਗੀ ਛੋਟੀ ਥੋੜ੍ਹੀ ਜਿਹੀ, ਉਹ ਕੰਮ ਕਰਦੀ ਹੈ, ਕਈ ਵਾਰੀ ਥੋੜ੍ਹਾ ਬਹੁਤਾ ਸਮਾਂ ਲੱਗ ਜਾਂਦਾ, ਪਰ ਕੰਮ ਜ਼ਰੂਰ ਹੋ ਜਾਂਦਾ। ਕੰਮ ਸਾਡੀ ਇੱਛਾ ਹੈ, ਸਾਡਾ ਪਰਮਾਤਮਾ ਸਾਥ ਦੇ ਦਿੰਦਾ ਜੀ। ਇਹਨਾਂ ਦੇ ਹੋਇਆ ਸੀਗਾ ਜੀ, ਮੈਂ ਨੂਰਮਹਿਲ ਸੀਗਾ, ਤੇ ਅਸੀਂ ਇਹਨਾਂ ਨੂੰ ਲੱਭ ਕੇ ਫੋਨ ਕਰਕੇ ਦੱਸਤਾ ਸੀਗਾ ਵੀ ਆ ਜਾਓ। ਟਾਈਮ ਸਾਨੂੰ 15 ਦਿਨ ਲੱਗ ਗਏ ਜੀ।
ਚਲੋ ਆ ਸਾਡੇ ਤਿੰਨ ਪ੍ਰਾਇੋਰਟੀ ਆ ਹਨਾ, ਮੁਕੱਦਮਾ ਨਸ਼ਿਆਂ ਵਾਲਾ ਕੰਮ ਤੇ ਦੋ ਲੁੱਟ ਖੋਹ ਵਾਲੇ, ਤੇ ਤੁਸੀਂ
ਮੈਂ ਜੀ ਹੋ ਜਾਣਗੇ ਸਰ, ਹੋ ਜਾਣਗੇ।
ਗੋਲੀਆਂ ਚੱਲੀਆਂ ਸੀ, ਇੱਕ ਇਹਨਾਂ ਦਾ ਪਿਆ।
ਉਹ ਵੀ ਆਪਾਂ ਡਿਸਕਸ ਕਰਦੇ। ਇੱਕ ਤੁਹਾਡਾ ਮਸਲਾ ਉਹ
ਮੈਂ ਤੁਹਾਡੇ ਤੋਂ ਇਸ ਸਮੇਂ ਮਾਫੀ ਚਾਹੂੰਗਾ, ਥੋੜ੍ਹੀ ਜਿਹੀ ਅਰਜੈਂਸੀ ਹੈ। ਮੈਂ ਤੁਹਾਡੇ ਨੂੰ ਦੁਬਾਰਾ ਕਰਕੇ ਫਿਰ ਦੁਬਾਰਾ ਮੀਟਿੰਗ ਕਰਕੇ ਜਾਂ।
ਆ ਵੀ ਹਾਂ, ਉਹ ਲੁੱਟ ਖੋਹ ਹੋਈ NRI ਦੀ ਹਜੇ ਉਹਦੀ ਆ ਥੋੜ੍ਹੇ ਦਿਨ ਹੀ, ਉਹਦੇ ਸੰਬੰਧ ਵਿੱਚ ਅਗਲਾ ਕੀ ਆਪਣਾ ਪੁਲਿਸ ਦਾ।
ਜੀਤ ਸਿੰਘ
ਉਸ ਤੋਂ ਬਾਅਦ ਸਾਡਾ ਇੱਕ ਲਖਜੀਤ ਸਿੰਘ ਦੇ ਨਾਂ ਦਾ ਪਰਚਾ ਦਰਜ ਹੈ। ਕਿੰਨਾ ਮੁਕੱਦਮਾ ਨੰਬਰ?
27, ਇੱਕ 27, ਇੱਕ 120 ਆ।
ਮੁਕੱਦਮਾ ਨੰਬਰ 27 ਹਨਾ, 27/2020 ਦਾ।
ਹਾਂਜੀ, ਨਹੀਂ, ਇੱਕ 22 ਦਾ, ਇੱਕ 23 ਦਾ ਆ।
ਹਾਂ
ਕੋਈ ਨਹੀਂ, ਉਹ ਤੇ ਕਰ ਲਾਂਗੇ ਚੈੱਕ ਕੋਈ।
ਆਹ ਉਹ ਗੱਲ ਇਹਦੇ ਸੰਬੰਧ ਚ ਕੀ ਅਪਡੇਟ ਹੈ ਆਪਣੇ ਕੋਲ?
ਠੀਕ ਹੈ।
ਤੇ ਤਿੰਨ ਇਹ ਮਸਲੇ ਆਪਣੇ ਵੱਡੇ ਨੇ, ਇਸ ਤੋਂ ਬਿਨਾਂ ਕੋਈ ਹੋਰ ਕਿਸੇ ਦੇ ਧਿਆਨ 'ਚ ਪੁਲਿਸ ਨਾਲ ਸੰਬੰਧ ਹੋਏ ਇਹਨਾਂ ਨੂੰ ਫ੍ਰੀ ਕਰੀਏ ਆਪਾਂ ਆਪਣੀ ਮੀਟਿੰਗ ਬਾਅਦ 'ਚ ਕਰ ਲਈਏ।
ਸਾਡੇ ਵਾਲਾ ਵੀ ਮਸਲਾ ਇਹ ਵੀ
ਹਾਂ, ਇੱਕ SHO note ਕੀਤਾ, ਇੱਕ ਇਹਨਾਂ ਦਾ ਐਕਸੀਡੈਂਟ ਦਾ ਕੇਸ ਆ, ਤੇ ਜਿਹੜਾ ਉੱਥੇ ਮੁਆਈ ਹੋਇਆ ਸੀਗਾ, ਮੁਆਈ ਐਕਸੀਡੈਂਟ ਹੋਇਆ ਸੀਗਾ, ਤਿੰਨ ਬੰਦੇ ਫੱਟੜ ਹੋਏ ਸੀ, ਦੋ ਲੇਡੀਜ਼ ਇੱਕ ਜੈਂਟਸ।
ਕਿਹੜਾ? ਕਾਹਦੇ ਨਾਲ ਹੋਇਆ ਸੀ?
ਉਹ ਜਿਹੜਾ ਸਿਪਾਹੀ ਨਹੀਂ ਸੀ ਇੱਕ ਕੋਲ ਸਰਜੀਤ ਵਾਲਾ ਆਟੋ ਦੇ ਤਾਂ ਕਾਰ ਦਾ, ਉਹਦਾ ਇਹ ਤੁਹਾਨੂੰ ਬਿਆਨ ਦਰਜ ਕੱਲ੍ਹ ਕਰਾਉਣਗੇ ਜੀ ਹਨਾ।
ਪੁਲਿਸ ਮੁਲਾਜ਼ਮ ਸੀਗਾ ਅਜੀਤ ਸਿੰਘ। ਠੀਕ ਹੈ ਜੀ। ਅਜੀਤ ਵਾਲਾ।
ਤੇ ਵਿੱਚ ਇੱਕ ਵਾਰੀ ਬਿਆਨ ਦਰਜ ਕਰਾ ਕੇ ਤੇ ਇਹਨਾਂ ਦੀ ਕਾਰਵਾਈ ਅੱਗੇ ਤੋਰ ਦਿਓ।
ਇੱਕ ਪ੍ਰਧਾਨ ਜੀ ਨੋਟ ਕਰਾ ਕੁਲਦੀਪ ਸਿੰਘ ਦਾ, ਕੁਲਦੀਪ ਸਿੰਘ ਸਾਨੂੰ ਸਾਧੂ ਸਿੰਘ ਦੀ ਦਰਖਾਸਤ ਐਸਡੀਐਮ ਤੋਂ ਮਾਰਕ ਹੋ ਕੇ ਆਈ ਹੋਈ ਹੈ।
ਕੁਲਦੀਪ ਸਿੰਘ son of Sadhu Singh, ਪੱਤੀ ਪੱਟੀ ਬਿਲਗਾ ਦੀ ਦਰਖਾਸਤ ਐਸਡੀਐਮ ਤੋਂ ਮਾਰਕ ਹੋ ਕੇ ਆਈ ਆ। ਇਹਦਾ
ਉਹ ਰਸਤਾ ਇਹਨਾਂ ਦਾ ਜਿਹੜਾ ਰਸਤੇ ਬਾਰੇ
ਬਾਬਤ ਰਸਤਾ,
ਬਾਬਤ ਰਸਤਾ ਮਿਲਣਾ ਸੀਗਾ ਉੱਥੇ ਜਾ ਕੇ ਥਾਣੇ।
ਠੀਕ। ਹੋਰ ਕੋਈ ਨੋਟ ਕਰਾਉਣਾ ਜੀ?
ਦਰਖਾਸਤ ਦਾ ਨੰਬਰ ਪਤਾ ਨਾ ਕਿੱਥੇ ਦਿੱਤੀ ਹੈ ਦਰਖਾਸਤ ਤੁਸੀਂ?
ਐਸਡੀਐਮ ਤੋਂ ਮਾਰਕ ਹੋ ਕੇ ਡੀਐਸਪੀ ਤੋਂ ਗਈ ਸੀ, ਡੀਐਸਪੀ ਸਾਹਿਬ ਤੋਂ ਤੁਹਾਡੇ ਕੋਲ ਆਈ ਆਨਲਾਈਨ।
ਐਸਡੀਐਮ ਸਾਹਿਬ ਤੋਂ ਦਿੱਤੀ।
ਹਾਂਜੀ ਹਾਂਜੀ। ਕੁਲਦੀਪ ਸਿੰਘ ਮੇਰੇ ਖਿਆਲ ਨਾਲ ਡਿਸਪੈਚ ਨੰਬਰ ਉਹਦਾ ਕੁਝ 36 ਕੁਛ ਏਦਾਂ ਸੀਗਾ।
ਕੋਈ ਨਹੀਂ, ਉਹ ਐਸਡੀਐਮ ਸਾਹਿਬ ਵਾਲੀ ਦੇਖ ਠੀਕ ਹੈ ਜੀ।
ਉਹਨਾਂ ਦੇ
ਇੱਕ ਵਾਰਡ ਨੰਬਰ 2 ਦਾ ਪਾਰਕ, ਵਾਰਡ ਨੰਬਰ 2 ਦਾ ਪਾਰਕ ਤੇ ਪੱਤੀ ਬੱਗਾ ਦਾ ਸ਼ਮਸ਼ਾਨ ਘਾਟ। ਇਹ ਜਿੱਦਾਂ, ਇੱਕ ਮਿੰਟ ਜੀ,
ਉਹੀ ਅੰਦਰਲੇ ਰਸਤੇ।
ਕਲੇਰ ਸਾਹਿਬ, ਪੱਤੀ ਬੱਗਾ ਦਾ ਸ਼ਮਸ਼ਾਨ ਘਾਟ ਤੇ 2 ਨੰਬਰ ਦਾ ਪਾਰਕ, ਇਹ ਜਿੱਦਾਂ ਨਸ਼ੇੜੀਆਂ ਦਾ ਗਾਹ ਬਣਿਆ।
ਠੀਕ ਹੈ।
ਮਤਲਬ ਇਹ ਬੇਲਾ ਕਵੇਲਾ ਜਦੋਂ ਦੇਖਦੇ ਆ, ਉਹ ਉਹਨੀ ਸੁੰਨਸਾਨ ਭਾਲਣੀ ਹੁੰਦੀ ਹੈ।
ਠੀਕ ਹੈ।
ਇੱਥੇ ਥੋੜ੍ਹਾ ਜਿਹਾ ਗੇੜਾ ਮਰਾਉਂਗੇ ਤਾਂ ਮਸਲਾ ਇਹਦਾ ਹੱਲ ਹੋ ਜਾਊਗਾ, ਬੰਦੇ ਵੀ ਚੱਕੇ ਜਾਣਗੇ।
ਠੀਕ ਹੈ ਜੀ।
ਅੰਦਰਲੇ ਰਸਤਿਆਂ 'ਚ ਥੋੜੀ ਗਸ਼ਤ ਹੋਵੇ, ਭਾਵੇਂ ਸਿਵਲ 'ਚ ਹੀ ਹੋਵੇ।
ਹਾਂਜੀ ਹਾਂਜੀ, ਕੋਈ ਨਹੀਂ, ਉਹ ਤਾਂ
ਬੰਦੇ ਚੱਕ ਹੋ ਜਾਣੇ।
ਸਿੰਸੀਅਰਲੀ ਇੱਕ ਦੋ ਬੰਦੇ ਫੜ ਲੈਣ ਤੇ ਗਾਹਾਂ ਲਾਈਨ ਲੱਗ ਜਾਂਦੀ ਆ। ਵੈਸੇ ਬਹੁਤ ਟੋਲੇ ਆ, ਕਿਉਂਕਿ ਪੁਲਿਸ ਨੂੰ ਚਾਹੀਦਾ ਕਦੀ ਕਦੀ ਗਸ਼ਤ ਤਾਂ ਕਰਨ।
ਉਹ ਬਾਪੂ ਜੀ ਹੁਣ ਨਵੇਂ ਐਸਐਚਓ ਸਾਹਿਬ ਆ ਗਏ, ਉਹ ਤੁਹਾਨੂੰ ਪਤਾ ਲੱਗ ਹੀ ਜਾਣਾ, ਉਹ ਤੁਹਾਡੇ ਸਾਹਮਣੇ ਆਪ ਹੀ ਆ ਜਾਣਾ ਸਾਰਾ ਕੁਝ।
ਕਦੀ ਅਸੀਂ ਤਾਂ ਕਦੀ ਦੇਖੀ ਨਹੀਂ ਪੁਲਿਸ ਘੁੰਮਦੀ, ਪ੍ਰਭਾਵ ਨਹੀਂ ਹੈਗਾ ਪੁਲਿਸ ਦਾ, ਕਿਉਂਕਿ ਘੁੰਮਦੀ ਹੈ ਨਹੀਂ, ਪ੍ਰਭਾਵ ਕੀ ਹੋਣਾ।
ਹਾਂਜੀ।
ਦੁਕਾਨਾਂ ਤੇ ਗੇੜਾ ਮਾਰਦੇ ਆ, ਜਿੱਥੇ ਮਾਰਨਾ ਚਾਹੀਦਾ ਉੱਥੇ ਆਉਂਦੇ ਨੇ।
ਹੋਰ ਭਾਜੀ?
ਹੋਰ ਕਿਸੇ ਦਾ ਮੈਟਰ ਸੁਰਿੰਦਰ ਜੀ, ਪ੍ਰਿੰਸੀਪਲ ਸਾਹਿਬ, ਬੱਬੂ ਜੀ ਆਪਣਾ ਦੇਖ ਕੇ।
ਮੇਨ ਤਾਂ ਇਹੀ ਹੈ ਜੀ, ਇੱਕ ਨਸ਼ਿਆਂ ਦਾ, ਇੱਕ ਅੱਜ ਚੋਰੀਆਂ ਜਿਹੜੀਆਂ ਹੋਈਆਂ।
ਜਾਂ ਪਾਰਕ ਦੀ ਕਿਤੇ ਰਾਤ ਨੂੰ ਕਹਿੰਦੇ ਲੇਟ ਬਹੁਤ ਉੱਥੇ ਪੁਲਿਸ ਵਾਲੇ
ਆ ਲੇਟ ਨਾਈਟ ਵੀ ਇੱਥੇ ਨਾ 9 ਕੁ ਵਜੇ ਆ ਪਾਰਕ।
ਪਾਰਕ ਦੇ ਵਿੱਚ
11, 12, 1 ਵਜੇ ਤੱਕ ਵੀ ਬੈਠੇ ਆ।
ਹਾਂਜੀ, ਉਹ ਤਾਂ ਹੋ ਗਿਆ ਪਾਰਕ ਸ਼ਮਸ਼ਾਨ ਘਾਟ।
ਅੱਗੇ ਇੱਕ ਦਿਨ ਮੇਰੇ ਖਿਆਲ ਸ਼ਾਇਦ ਤੂੰ ਨਾਲ ਹੀ ਰਕੇਸ਼ ਤੇ ਐਸਐਚਓ ਦੇ ਚੱਕ ਕੇ ਵੀ ਲਗਾਈ ਦੋ ਤਿੰਨ ਨਾਲ ਤੇ ਆਹੋ ਸ਼ਾਮ ਜੀ ਨੂੰ ਛੱਡੀਆਂ ਛੁੱਟੀਆਂ ਉਹਨਾਂ ਦੇ ਖਰੇ।
ਰਾਤ ਨੂੰ, ਰਾਤ ਨੂੰ
ਜੀਤ ਸਿੰਘ ਨੇ ਦੱਸਿਆ ਰਾਤ ਨੂੰ 1-2 ਵਜੇ ਤੱਕ
ਨਾਲ ਹੀ।
ਹੂੰ ਹੂੰ
ਬੈਠੇ ਰਹਿੰਦੇ ਜਦੋਂ ਚੋਰੀ ਹੋਈ।
ਕੈਮਰਿਆਂ ਦਾ ਕੋਈ ਫਾਇਦਾ ਨਹੀਂ ਹੋਇਆ ਜੀ, ਉਹ LCD ਉੱਥੇ ਜਿੰਦੇ ਜਿਹੀ ਆ ਕਰਤੀ ਥੱਲੇ।
ਨਹੀਂ ਨਾ ਨਾ ਨਾ, ਹੁਣ ਤਾਂ ਉਹ ਮੇਨ ਤੇ ਕਰਤੀ ਥੱਲੇ। ਮੈਂ ਕੱਲ੍ਹ ਵੀ ਉਹਦੀ ਫੋਟੋ ਖਿੱਚ ਕੇ ਲਿਆਇਆ ਤੇ ਔਰ ਕੈਮਰੇ ਵੀ ਸਾਰੇ ਚੱਲਦੇ, ਸਾਰੇ ਚੱਲਦੇ।
ਚਲੋ ਇਹ ਠੀਕ ਖਰਾ, ਕਿਉਂਕਿ ਅੱਗੇ ਤਾਂ ਉੱਪਰ ਸੀ, ਦੋ ਕੁ ਵਾਰੀ ਗਏ ਆ,
ਪਰ ਮੈਂ ਜਦੋਂ ਵੀ ਥਾਣੇ ਜਾਂਦਾ ਆ, ਮੈਂ ਬਕਾਇਦਾ ਉਹ ਖੋਲ੍ਹ ਕੇ ਜਿੱਥੇ ਹੋਇਆ ਨੀ ਜਾਂਦਿਆਂ ਨੂੰ ਸੱਜੇ ਹੱਥ ਵਿਮਨ ਵਾਲਾ
ਉਦੋਂ
ਡਾਇਰੈਕਸ਼ਨ ਕੈਮਰਿਆਂ ਦੀ ਦੇਖ ਲਓ।
ਉਹ ਵੀ ਖਰਾ
ਕਮਰਾ ਥੱਲੇ ਜਿਹੜਾ ਪੁਰਾਣਾ ਐਸਐਚਓ ਵਾਲਾ ਕਮਰਾ ਸੀ।
ਡਾਇਰੈਕਸ਼ਨ ਵੀ ਸਹੀ ਆ, ਉਦੋਂ ਥੋੜ੍ਹਾ ਜਿਹਾ ਨੈਟਵਰਕ ਇਸ਼ੂ ਉਹਨਾਂ ਦਾ ਪੈਂਦਾ ਸੀ, ਉਹ ਰੇਂਜ ਵਾਲੀ ਕਰਕੇ ਹੈ ਨਾ, ਤਾਂ ਕਰਕੇ।
ਨੈਟਵਰਕ ਹੀ ਸੀ, ਕੋਈ ਨਹੀਂ ਗੱਲ ਤਾਂ ਇਹ ਆ ਵੀ ਉਹ ਮੇਨ ਤੇ ਹੋ ਗਿਆ,
ਹੁਣ ਤਾਂ ਠੀਕ ਹੈ ਸਰ।
ਨਹੀਂ ਨਹੀਂ ਨਹੀਂ, ਚੱਲਦੇ ਆ, ਚੱਲਦੇ, ਮੈਂ ਚੈੱਕ ਕਰਕੇ ਆਇਆ ਕੱਲ੍ਹ।
ਪਰ ਠੀਕ ਹੈ, ਵਧੀਆ ਚੰਗਾ ਹੋਇਆ। ਕਈ ਦਿਨ ਹੋ ਗਏ ਸਾਨੂੰ।
ਜਿਹੜੇ ਅਸੀਂ ਉਹਨਾਂ ਦਾ ਅਸੈਸ ਵੈਸੇ ਇੱਥੇ ਕਰਾ ਰਹੇ ਹਾਂ,
ਠੀਕ ਹੈ ਜੀ।
ਇੱਥੇ ਕਰੋ ਜੀ।
ਅਸੈਸ ਇੱਥੇ ਪੰਚਾਇਤ ਘਰ ਵੀ ਕਰਾ ਰਹੇ ਹਾਂ। ਹੁਣ ਉਹ ਜਿੱਥੋਂ ਆਪਾਂ ਥਾਂ ਪਹਿਲਾਂ ਪੁਰਾਣਾ ਮੁਨਸ਼ੀ ਵਾਲਾ ਕਮਰਾ ਸੀ ਨਾ ਜਿਹੜਾ, ਉਹਦੇ ਵਿੱਚ ਲੱਗ ਗਏ ਔਰ ਕੈਮਰੇ ਸਾਰੇ ਚੱਲਦੇ।
ਹਾਂਜੀ ਹਾਂਜੀ,
ਕੱਲ੍ਹ ਸ਼ਾਮੀ ਮੈਂ ਉਹਦੀ ਫੋਟੋ ਵੀ ਖਿੱਚ ਕੇ ਲਿਆਂਦੀ।
ਵਧੀਆ।
42 ਕੈਮਰੇ।
ਦੋ ਦੋ
ਚਲੋ, ਪੁਲਿਸ ਨਾਲ ਸੰਬੰਧਿਤ ਹੋਰ ਕੋਈ ਆਪਣਾ ਤੇ ਨਹੀਂ ਕੰਮ ਭੈਣ? ਪੁਲਿਸ ਨਾਲ ਸੰਬੰਧਿਤ ਹੋਰ ਕਿਸੇ ਦਾ ਇਸ਼ੂ ਕੋਈ ਪੁਲਿਸ ਨਾਲ ਕੋਈ? ਇੱਕ ਚੀਜ਼ ਲਿਖਿਓ, ਜਿਹੜਾ ਬਾਜ਼ਾਰ ਨੀਲੋਵਾਲ ਮੇਨ ਬਾਜ਼ਾਰ ਦੇ ਵਿੱਚ ਨਾ ਰੇਹੜੀਆਂ ਤੇ ਜਿਹੜੀ ਉਹ ਖੜਮਸਤੀ ਟਾਈਪ ਨਹੀਂ ਆਉਂਦੇ ਬੰਦੇ ਜਿਹੜਾ ਹਨਾ, ਉਹ ਫਿਰ ਜਿਹੜੇ ਬਾਜ਼ਾਰ ਨੂੰ ਜਾਂਦੇ ਆ ਤੇ ਉਹ ਧੀਆਂ ਲੜਕੀਆਂ ਭੈਣਾਂ, ਉਹਨਾਂ ਨੂੰ ਦਿੱਕਤ ਆਉਂਦੀ ਆ ਸ਼ਾਮ ਨੂੰ ਉੱਥੇ।
ਹਾਂਜੀ,
ਜਦੋਂ ਸਕੂਲ ਨੂੰ ਲੜਕੀਆਂ ਆਉਂਦੀਆਂ ਜਾਂ ਜਦੋਂ ਛੁੱਟੀ ਤੋਂ ਬਾਅਦ ਜਾਂਦੀਆਂ, ਅੰਦਰਲੀਆਂ ਗਲੀਆਂ 'ਚ ਨਹੀਂ ਗੇੜਾ ਪੁਲਿਸ ਦਾ, ਇਸ ਕਰਕੇ ਥੋੜਾ ਧਿਆਨ ਰੱਖਣ ਵਾਲੀ ਗੱਲ।
ਸਕੂਲ ਟਾਈਮ ਪੱਤੀ ਭੋਜਾ ਚੌਂਕ, ਪੱਤੀ ਬੱਗਾ ਚੌਂਕ, ਇਹ ਦੋ ਚੌਂਕ ਜਿਹੜੇ।
ਅੰਦਰ ਦਾ ਸਾਰਾ ਕਵਰ ਹੋ ਗਿਆ।
ਹਾਂ, ਸਕੂਲ ਟਾਈਮ, ਬੱਚੀਆਂ ਦੇ ਸਕੂਲ ਟਾਈਮ।
ਜਿਹੜੇ ਮੋਟਰਸਾਈਕਲ ਤੁਹਾਡੇ ਚੱਲਦੇ ਨੇ, ਫੱਕ ਫੱਕ ਕਰਕੇ ਚਲਾ ਕੇ ਬੱਚੇ ਜਾਂਦੇ, ਤਾਂ ਉਹਨਾਂ ਤੇ ਕਿਉਂ ਨਹੀਂ ਐਕਸ਼ਨ ਲਿਆ ਜਾਂਦਾ? ਉਹ ਵੀ ਇੱਕ ਬਹੁਤ ਵੱਡਾ ਕੰਮ ਬਣਦਾ ਤੁਹਾਡਾ ਡਿਪਾਰਟਮੈਂਟ ਇਹਨਾਂ ਦਾ ਹੀ ਹੈ।
ਮਤਲਬ ਬਰਾਬਰ
ਜਦੋਂ ਦੋ ਚੌ ਬੰਦਿਆਂ ਦੇ ਚਲਾਨ ਹੋ ਜਾਣਗੇ ਤਾਂ ਆਪੇ ਨਿਕਲ ਕੇ ਨਹੀਂ ਜਾਣਗੇ ਉਹ।
ਹਾਂ, ਲੋਕਲ
ਨਹੀਂ, ਲੋਕਲਸ ਨਹੀਂ, ਜਿਹੜੇ ਜਿਸਨੇ ਸਾਇਲੈਂਸਰ ਆਪਣਾ ਨਹੀਂ ਕੀਤਾ ਹੈ, ਬਾਕੀ ਡਿਸਟਰਬ ਕਰਦਾ ਜਾਂਦਾ ਹੈ, ਬਾਕੀ ਇਨਸਾਨ ਡਿਸਟਰਬ ਕਰਦਾ ਜਾਂਦਾ ਹੈ ਨਾ।
ਤੁਸੀਂ ਥਾਣੇ ਫਿਰ ਗੇੜਾ ਮਾਰਿਆ ਥੋੜੇ ਦਿਨ ਪਹਿਲਾਂ, 10 ਦਿਨ, 15 ਦਿਨ, 20 ਦਿਨ ਪਹਿਲਾਂ? ਭਰਿਆ ਪਿਆ ਥਾਣਾ, ਸਾਰੇ ਸਲੈਂਸਰਾਂ ਵਾਲੇ ਤਾਂ ਹੋਰ ਬਿਨਾਂ ਨੰਬਰ ਪਲੇਟਾਂ ਵਾਲੇ ਹੀ ਆ। ਆਹ ਪਿਛਲੇ 2 ਮਹੀਨਿਆਂ 'ਚ ਇੰਨੇ, ਹਾਂ, ਬਹੁਤ ਮਤਲਬ ਕਾਫੀ ਕੀਤੇ ਆ।
ਨਹੀਂ, ਉਹ ਤਾਂ ਮਾਜੀ ਨੇ ਅੱਛਾ ਕੀਤਾ ਹੈ, ਮਾਜੀ ਅੱਛਾ ਕੀਤਾ ਹੈ।
ਬਾਕੀ ਥੋੜ੍ਹਾ ਜਿਹਾ ਹੁਣ ਆਪਾਂ ਨੂੰ ਵੀ ਦੇਖਣਾ ਪੈਣਾ ਹੈ, ਹੁਣ ਤਾਂ ਉੱਤੋਂ ਵੀ ਆਰਡਰ ਹੋ
ਹਾਂਜੀ,
ਨਹੀਂ ਜੀ,
ਗਏ ਆ
ਇੱਕ ਚੀਜ਼ ਮੈਂ
ਅਸੀਂ ਨਹੀਂ ਕਹਿੰਦੇ
ਇਹ
ਦੇਖੋ ਸਾਰਿਆਂ ਨੂੰ,
ਉਹ,
ਕੋਈ
ਸੁਰਿੰਦਰ ਜੀ,
ਅਸੀਂ ਤਾਂ ਇਹ ਕਹਿੰਦੇ ਆ ਵੀ ਲੜਕੀਆਂ ਜਦੋਂ ਆਉਂਦੀਆਂ ਨਾ
ਹਾਂ,
ਨਹੀਂ, ਉਹ ਪੁਆਇੰਟ
ਉਦੋਂ ਸਪੀਡ
ਜਿਹੜੇ
ਨੋਟ ਕਰ ਲਿਆ ਤੁਹਾਡਾ।
ਵੱਜਦੀ ਆ, ਜਾਂ ਜਦੋਂ ਪੜ੍ਹਨ ਜਾਂਦੀਆਂ ਉਦੋਂ ਵੱਜਦੀ ਆ, ਬਸ।
ਮਨ ਚਲੇ ਟਾਈਪ ਇਹਨਾਂ ਚੌਂਕਾਂ 'ਚ ਖੜਦੇ, ਪੱਤੀ ਭੋਜਾ ਤੇ ਪੱਤੀ ਬੱਗਾ 'ਚ, ਹਨਾ, ਤੇ ਜਾਂ ਹੋਰ ਇੱਥੇ ਤੇ ਵਿਹਲੜ ਜਿਹੜੇ ਚੌਂਕਾਂ 'ਚ ਖੜਦੇ ਆ,
ਹਾਂ, ਹੋਰ ਅਸੀਂ ਇਹ ਨਹੀਂ ਕਹਿੰਦੇ ਵੀ ਹਰ ਕਿਸੇ ਨੂੰ ਘੇਰੀ ਜਾਓ ਤੁਸੀਂ।
ਫੌਜੀ ਚੌਂਕ ਵੀ ਖੜ੍ਹੇ।
ਆਹੋ, ਜਿਹੜੇ ਇਹ ਮਨ ਚਲੇ ਟਾਈਪ ਆ ਨਾ, ਇਹਨਾਂ ਨੂੰ ਥੋੜ੍ਹਾ ਜਿਹਾ ਹੋ ਜਾਏ। ਇੱਕ ਚੀਜ਼ ਦੇਖੋ ਜੀ, ਆਪਾਂ ਹੁਣ ਸਾਰੇ ਪਿੰਡ ਦੇ ਜਿਹੜੇ ਆ ਜ਼ਿੰਮੇਵਾਰ ਬੰਦੇ ਆ, ਮਾਸਟਰ ਜੀ, ਸਾਰੇ ਆਪਾਂ ਜ਼ਿੰਮੇਵਾਰ ਆ।
ਕੋਈ ਨਹੀਂ, ਇਹ ਵੀ ਹੋ ਜਾਊ।
ਇੱਕ ਚੀਜ਼ ਆ ਵੀ ਆਪਣੇ ਆਪਣੇ ਜਿੱਥੇ ਜਿੱਥੇ ਸੁੱਖ ਸਾਂਝ ਆ, ਆਪਣੇ ਘਰਾਂ ਦੇ ਨਿਆਣੇ ਆ, ਧੀਆਂ ਭੈਣਾਂ ਵੀ ਬੱਚੀਆਂ ਵੀ ਆਪਣੀਆਂ ਹੀ ਆ। ਜਿਹੜੇ ਚੌਂਕਾਂ ਚੌਂਕਾਂ 'ਚ ਵਿਹਲੜ ਖੜਦੇ ਆ, ਉਹਨਾਂ ਨੂੰ ਆਪਣੇ ਤੌਰ ਤੇ ਆਪਾਂ ਕਹਿ ਦਈਏ, ਜਦੋਂ ਫਿਰ ਪੁਲਿਸ ਨੇ ਆਣ ਕੇ ਆਪਣੀ ਸਖਤੀ ਵਰਤਣੀ ਆ ਤਾਂ ਫਿਰ ਆਪਣੇ ਵਿੱਚੋਂ ਕੋਈ ਬੰਦਾ ਇਸ ਗੱਲ ਤੇ ਇਤਰਾਜ਼ ਨਾ ਕਰੇ, ਠੀਕ ਹੈ। ਸਵੇਰੇ ਸ਼ਾਮ ਆਪਣਾ ਪੜ੍ਹਨ, ਕੰਮ ਕਰਨ, ਕਿਤੇ ਕਿੱਤੇ ਲੱਗਣ, ਹਨਾ, ਚੌਂਕਾਂ 'ਚ ਖੜਨਾ ਉਹ ਤਾਂ ਕੋਈ ਗੱਲ ਹੈ ਨਹੀਂ ਨਾ। ਤੇ ਫਿਰ ਇਹ ਚੀਜ਼ ਦਾ ਵੀ ਕਰੀਏ, ਪੁਲਿਸ ਨੂੰ ਆਪਾਂ ਨੂੰ ਵੀ ਸਾਥ ਦੇਣਾ ਪੈਣਾ। ਇਹ ਨਾ ਹੋਵੇ ਪੁਲਿਸ ਆ ਕੇ ਸਖਤੀ ਕਰੇ ਤਾਂ ਆਪਣੇ ਵਿੱਚੋਂ ਫਿਰ ਕਹੇ ਲੈ ਵੀ ਸਾਡੇ ਮੁੰਡੇ ਨੂੰ ਕਿਉਂ ਕਹਿ ਦਿੱਤਾ, ਤਾਂ ਸਾਡੇ ਮੁੰਡੇ ਨੂੰ ਫਲਾਣੇ ਨੂੰ ਛੁਡਾ ਕੇ ਦਿਓ, ਇੱਦਾਂ ਨਾ ਕੋਈ ਹੋਣੀ ਚਾਹੀਦੀ ਗੱਲ।
ਇਹ ਜਦ ਗੱਲ ਕਹਿੰਦੇ ਆ ਤਾਂ ਉਹ ਕਹਿੰਦੇ ਤੁਹਾਨੂੰ ਕੀ, ਉਹ ਇਹ ਕਹਿੰਦੇ ਆ।
ਚਲੋ ਤੁਸੀਂ ਨਾ ਕਹੋ, ਜਿਹੜਾ ਤੁਹਾਡਾ ਸੁਣਦਾ ਆ ਆਪਣੇ ਨੂੰ ਕਹਿ ਲਓ, ਆਪਾਂ ਆਪਣਾ ਜਿਹੜਾ ਹੁੰਦਾ ਉਹਨੂੰ ਕਹਿ ਦਿਓ, ਠੀਕ ਹੈ ਨਾ।
ਆਪਣੇ
ਜਿਹੜਾ ਨਹੀਂ ਸੁਣਦਾ ਉਹਨੇ ਆਪੇ ਸੁਣਾ ਲੈਣੀ ਆ। ਮੇਰਾ ਤੁਹਾਨੂੰ ਕਹਿਣ ਦਾ ਮਤਲਬ ਹੈ ਵੀ ਜਦੋਂ ਅਸੀਂ ਪੁਲਿਸ ਨੇ ਸੁਣਾਉਣੀ ਆ ਤਾਂ ਫਿਰ ਆਪਾਂ ਨਾ ਫਿਰ ਮਾੜੇ ਬੰਦੇ ਦੇ ਮਗਰ ਕੋਈ ਫੋਨ ਕਰੀਏ ਜਾਂ ਕਹੀਏ।
ਉਹਨਾਂ ਮਾਵਾਂ ਵੀ ਕਹਿੰਦੀਆਂ ਪਿੱਛੇ ਬਹੁਤ।
ਠੀਕ ਹੈ ਪ੍ਰਮੋਦ ਜੀ ਤੁਹਾਡਾ, ਹਾਂਜੀ, ਅਸੀਂ ਬਾਕੀ ਆਪਣੀ ਕਰ ਲਵਾਂਗੇ,
ਠੀਕ ਹੈ ਜੀ,
ਵੈਸੇ ਜ਼ਿਆਦਾ ਬਾਹਰਲੇ ਪਿੰਡਾਂ ਦੇ ਜ਼ਿਆਦਾ ਹੁੰਦੇ।
ਠੀਕ ਹੈ ਜੀ।
ਉਹ ਲੱਗ ਜਾਣ। Okay Pramod, thank you. Sarjeet ਨੂੰ ਸੱਦ ਲੈਣਾ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।